ਨਵਾਂ ਸ਼ਹਿਰ ਦੇ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਨਜਾਇਜ਼ ਹਥਿ/ਆਰਾਂ ਦੀ ਸਪਲਾਈ ਕਰਨ ਵਾਲੇ ਇੱਕ ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕਬਜ਼ੇ ਦੇ ਵਿੱਚੋਂ ਦਸ ਪਿਸਤੌਲਾਂ ਵੀ ਬਰਾਮਦ ਹੋਈਆਂ ਨੇ। ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਅਦਾਲਤ ਨੇ ਉਸ ਨੂੰ ਤਿੰਨ ਦਿਨ ਦੇ ਲਈ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਹੈ, ਜਿਸ ਤੋਂ ਬਾਅਦ ਦੋਸ਼ੀ ਦੇ ਵੱਲੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਅਖਿਲ ਚੌਧਰੀ ਨੇ ਦੱਸਿਆ ਹੈ ਕਿ ਨਜਾਇਜ਼ ਹਥਿ/ਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਨਜਾਇਜ਼ ਹਥਿ/ਆਰਾਂ ਦੀ ਸਪਲਾਈ ਕਰਨ ਵਾਲੇ ਇੱਕ ਅੰਤਰਰਾਸ਼ਟਰੀ ਗਿਰੋਹ ਦੇ ਮੈਂਬਰ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪੰਜਾਬ ਅਤੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਹਥਿ/ਆਰਾਂ ਦੀ ਸਪਲਾਈ ਕਰਦਾ ਸੀ। ਦੱਸ ਦਈਏ ਕਿ ਆਰੋਪੀ ਦੇ ਖਿਲਾਫ ਕਈ ਪੰਜਾਬ ਅਤੇ ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਤੋਂ ਵੀ ਕ੍ਰਿਮੀਨਲ ਮਾਮਲੇ ਦਰਜ ਨੇ ਅਤੇ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੱਕ ਇੰਟਰ ਸਟੇਟ ਗੈਂਗ ਨੂੰ ਬਸਟ ਕੀਤਾ ਗਿਆ, ਜਿਸ ਦੇ ਇੱਕ ਮੈਂਬਰ ਤੇ ਦਸ ਪਿਸਟਲਸ ਰਿਕਵਰ ਕੀਤੇ ਗਏ ਨੇ, ਜੋ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਸਪਲਾਈ ਕਰਨੇ ਸੀ। ਤੋ ਇਸ ਰਿਕਵਰੀ ਤੇ ਸ਼ਹੀਦ ਭਗਤ ਸਿੰਘ ਪੁਲਿਸ ਨਗਰ ਪੁਲਿਸ ਨੇ ਕਾਫੀ ਆਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਇਨ ਵੈਪਨਸ ਦੀ ਯੂਜੇਜ ਤੇ ਪਹਿਲੇ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ ਤੇ ਜੋ ਇੱਕ ਅਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਹੈ, ਉਸ ਤੇ ਅੱਗੇ ਵੀ ਕਾਫੀ ਪੁੱਛਗਿੱਛ ਤੇ ਤੇ ਲਿੰਕੇਜਸ ਦੇ ਗੱਲ ਨਿਕਲਣ ਦੀ ਉਮੀਦ ਹੈਗੀ ਹੈ।
ਇਹ ਸਰ ਮਾਲ ਕਿੱਥੋਂ ਲੈ ਕੇ ਆਇਆ ਸਰ?
ਇਹ ਜੋ ਹੈ ਵੈਪਨਸ ਦੀ ਕਨਸਾਈਨਮੈਂਟ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ ਤੇ ਇਸ ਨੂੰ ਜੋ ਡਾਇਰੈਕਸ਼ਨ ਹੈ, ਇਹ ਮਨੀ ਨਾਮ ਦਾ ਬੰਦਾ ਦੇ ਰਿਹਾ ਸੀ, ਜਿਸ ਤੇ ਪਹਿਲਾਂ ਵੀ ਆਰਮਸ ਐਕਟ ਦੇ ਵੱਖ-ਵੱਖ ਥਾਵਾਂ ਤੇ ਹਿਮਾਚਲ ਤੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪਰਚੇ ਹੈਗੇ ਨੇ।
ਸਰ, ਕਿ- ਕਿਹਨੂੰ ਮਾਲ ਸਪਲਾਈ ਕਰਨਾ ਸੀ?
ਸਰ, ਕਿੱਥੋਂ ਦਾ ਰਹਿਣ ਵਾਲਾ?
ਇਹ ਇਹ ਫਰਦਰ ਕਿਹਨੂੰ ਸਪਲਾਈ ਕਰਨਾ ਸੀ, ਇਹ ਤੋਂ ਮਨੀ ਦੀ ਪੁੱਛਗਿੱਛ ਤੇ ਹੀ ਗੱਲ ਸਾਹਮਣੇ ਆਊਗੀ, ਬਟ ਇਹ ਜ਼ਰੂਰ ਹੈਗੀ ਕਿ ਪੰਜਾਬ ਦੇ ਏਰੀਏ 'ਚ ਕਾਫੀ ਇਤਨੇ ਵੈਪਨਸ ਦੀ ਜੋ ਰੀਸੈਂਟ ਪਾਸਟ ਤੇ ਐਮਪੀ ਦੇ ਵੈਪਨਸ ਆਏ ਹੈਗੇ, ਇਹ ਚੰਗਾ ਕੰਮ ਹੋਇਆ ਹੈਗਾ ਕਿ ਕਿਸੇ ਵੀ ਵਾਰਦਾਤ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਲਿਆ ਗਿਆ।
ਮਾਲ ਸਪਲਾਈ ਕਰਨਾ ਸੀ ਕਿ? ਕੋਈ ਕਾਰਤੂਸ ਮਿਲਿਆ ਸਰ इसमें कुछ?
ਨਹੀਂ, ਇਸ 'ਚ ਸਿਰਫ ਪਿਸਟਲ ਦੀ ਰਿਕਵਰੀ ਹੋਈ ਹੈ। ਇਹੀ ਆਪਰੇਸ਼ਨਲ ਸਕਸੈਸ ਹੈਗੀ ਹੈ ਕਿ ਐਮੂਨੀਸ਼ਨ ਤੇ ਇਹ ਸਾਰੇ ਜੁਟਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ।
तो कितने का माल लेके आए, कि- कितने में खरीदे ਸੀ माल सर ये?
ਦੇਖੋ, ਪਬਲਿਕ ਇੰਟਰਸਟ ਤੇ ਉਹ ਫਾਈਨੈਂਸ਼ੀਅਲ ਪਾਰਟ ਤੋਂ ਨਹੀਂ ਕਹਿ ਸਕਦੇ ਆਪਾਂ ਕਿ ਕਿਤਨੇ ਪੈਸੇ ਤੇ ਲੈ ਕੇ ਆਇਆ ਸੀ।
लेन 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 देन कितने को है, लेन देन कितने को है सर?
ਪੈਸੇ ਇੱਕੋ ਵਾਰੀ ਲੈ ਕੇ ਆਇਆ ਜਾਂ ਕਿ ਅਲੱਗ-ਅਲੱਗ ਲੈ ਕੇ ਆਇਆ ਸੀ ਇਹ?
ਇਹ ਇਹ ਹਲੇ ਤੱਕ ਇਹੀ ਹੈ ਕਿ ਇਕੱਠੀ ਲੈ ਕੇ ਆਇਆ ਹੈਗਾ ਔਰ ਇਸ ਤੇ ਕੋਈ ਦਿੱਲੀ ਬੇਸਡ ਐਂਟੀਟੀ ਤੇ ਪੇਟੀਐਮ ਦੇ ਥਰੂ ਇਨੀਸ਼ੀਅਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਉਹ ਐਮਪੀ ਦੇ ਅਨਨੋਨ ਬੰਦੇ ਤੇ ਹੀ ਕਰਾਈ ਗਈ, ਜਿਸ ਨੂੰ ਇਹ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਈ ਗਈ।
कोई सहयोगी साथी इनके सर?
ਨਹੀਂ, ਇਹ ਸਟੈਂਡ ਅਲੋਨ ਖੁਦ ਹੀ ਇਕੱਲਾ ਆਪਰੇਟ ਕਰ ਰਿਹਾ ਸੀਗਾ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ,
ਕੀ ਇਹਦੀ ਕੁਆਲੀਫਿਕੇਸ਼ਨ ਹੈ, ਇਹਦਾ ਬੈਕਗ੍ਰਾਉਂਡ ਕੀ ਹੈ?
ਇਹ ਐਜੂਕੇਸ਼ਨਲ ਕੁਆਲੀਫਿਕੇਸ਼ਨ ਇਹਦੀ ਪਲੱਸ ਟੂ ਲੈਵਲ ਦੀ ਹੈਗੀ ਹੈ ਤੇ ਇਹਦਾ ਜੋ ਹੈਗਾ ਜੋ ਹੋਮ ਪਲੇਸ ਹੈਗਾ, ਉਹ ਹੁਸ਼ਿਆਰਪੁਰ ਦਾ ਹੈਗਾ ਜੀ।
ਅੱਛਾ।
ਸਰ, ਇਹ ਫਸਟ ਟਾਈਮ ਲੈ ਕੇ ਆਏ ਸੀ ਜਾਂ ਪਹਿਲਾਂ ਵੀ ਇਦਾਂ ਦੇ ਕੋਈ ਕਰ ਚੁੱਕੇ ਹੈ ਕੰਮ?
ਨਹੀਂ, ਇਹ ਤੋਂ ਇਸਦੇ ਹਲੇ ਪੁੱਛਗਿੱਛ ਬਾਕੀ ਹੈਗੀ ਹੈ ਸਾਰੀ, ਬਟ ਇਨੀਸ਼ੀਅਲ ਜੋ ਪੁੱਛਗਿੱਛ ਸਾਰੀ ਕੀਤੀ ਗਈ ਹੈ, ਉਸ 'ਤੇ ਇਹੀ ਹੈ ਕਿ ਇਹ ਫਸਟ ਟਾਈਮ ਗਿਆ ਸੀਗਾ।
ਕੀ ਸਰ ਅਰੁਣ
ਤੋ ਬੇਸਿਕਲੀ ਇਹ ਲਾਲਚ ਤੇ ਜਾਂ ਈਜ਼ੀ ਮਨੀ ਦੇ ਉਸ 'ਤੇ ਗਿਆ ਹੈਗਾ ਕਿ ਜੋ ਪਹਿਲਾਂ ਵੀ ਇਸ ਦੇ ਐਸੋਸੀਏਸ਼ਨ ਰਹੀ ਹੈਗੀ ਜੇਲ੍ਹ ਦੇ ਵਿੱਚ ਜਾਂ ਪਹਿਲੇ ਸੀਗੇ, ਤਾਂ ਉਸ 'ਤੇ ਫਰਦਰ ਇਹਨੇ ਕਾਰਵਾਈ ਕੀਤੀ।
ਅਰੁਣ ਜੇਲ੍ਹ 'ਚ ਹੈ ਤੇ ਉਹਨੂੰ ਕਦੋਂ ਨਾਲ ਲਿਆ ਜਾਏਗਾ?
ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਅੱਜ ਸਿਕਿਉਰ ਕਰਕੇ ਆਰਡਰ ਜੋ ਹੈਗਾ ਕੱਲ੍ਹ ਲਿਆਵਾਂਗੇ।
ਰਿਮਾਂਡ ਕਿਤਨੇ ਮਿਲੇ?
ਅਕਿਊਜ਼ ਦਾ ਰਿਮਾਂਡ ਤਿੰਨ ਦਿਨ ਦਾ ਸਿਕਿਉਰ ਕੀਤਾ ਗਿਆ ਸੀਗਾ, ਤੋ ਇਹਦਾ ਕੱਲ੍ਹ ਪੂਰਾ ਹੋ ਜਾਊਗਾ। ਉਸ ਤੋਂ ਬਾਅਦ ਨਹੀਂ, ਪਹਿਲਾਂ ਐਨ ਡੀ ਪੀ ਐਸ ਦੇ ਤਿੰਨ ਪਰਚੇ ਦਰਜ ਹੈਗੇ ਅਕਿਊਜ਼।
ਇਹਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਕ੍ਰਿਮੀਨਲ ਕੋਈ?
ਔਰ ਅਰੁਣ ਤੇ ਸਰ?
ਅਰੁਣ ਤੇ ਉੱਤੇ?
ਅਰੁਣ ਤੇ ਦਸ, ਟੋਟਲ ਦਸ ਪਰਚੇ ਹੈਗੇ ਵੱਖ-ਵੱਖ ਥਾਵਾਂ ਦੇ, ਪੰਜਾਬ ਤੇ ਤੇ ਹਿਮਾਚਲ ਦੇ।